ਕਿਵੇਂ ਸਮਰਥਨ ਦੇ ਰਹੇ ਹੋ ਜੀ?
ਸਮਰਥਨ ਪੂਰਾ ਦੇ ਰਹੇ ਜੀ। ਦੇਖੋ ਜੀ, ਇੱਕ ਏਡੀਸੀ ਸਾਹਿਬ ਨੇ, ਡੀਸੀ ਸਾਹਿਬ ਨੇ, ਉਹ ਇੱਕ ਆਈਏਐਸ ਕਰਕੇ ਆਏ ਨੇ, ਇੰਡੀਅਨ ਐਡਮਿਨਿਸਟ੍ਰੇਸ਼ਨ ਸਰਵਿਸ ਤੋਂ ਆਏ ਨੇ, ਉਹਨਾਂ ਨੂੰ ਲਾ ਐਂਡ ਰੂਲ ਸਾਰੇ ਪਤਾ ਵਾ। ਬਾਕੀ ਤੁਹਾਡੇ ਪੱਤਰਕਾਰਾਂ ਨੂੰ ਵੀ ਸਾਰਾ ਪਤਾ ਵੀ ਸੁਪਰੀਮ ਕੋਰਟ ਦਾ ਆਰਡਰ ਹੈ ਯੈਲੋ ਲਾਈਨ। ਜਿੰਨੀ ਦੇਰ ਤੱਕ ਇਹ ਸਾਡੀ ਐਡਮਿਨਿਸਟ੍ਰੇਸ਼ਨ ਯੈਲੋ ਲਾਈਨ ਨਹੀਂ ਵਿਛਾਉਂਦੀ, ਉਨੀ ਦੇਰ ਕਿਸੇ ਨੂੰ ਕਿਸ ਤਰ੍ਹਾਂ ਕ- ਕਹਿ ਸਕਦੇ ਨੇ ਪਿੱਛੇ ਕਰਨ ਲੋ?
ਤੇ ਕੀ ਲੱਗਦਾ ਕਿ ਅ, ਅ, ਨਜਾਇਜ਼ ਕੀਤਾ ਕਿ ਜਾਇਜ਼ ਕੀਤਾ ਜਿਹੜਾ?
ਬਿਲਕੁਲ ਸਰ, ਤੁਸੀਂ ਦੇਖੋ, ਉਹ ਜਿਨ੍ਹਾਂ ਨੇ ਕਰਕੇ ਗਏ ਉਹਨਾਂ ਨੂੰ ਖੁਦ ਪਤਾ, ਉਹ ਖੁਦ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਅਸੀਂ ਨਜਾਇਜ਼ ਕਰਕੇ ਗਏ ਆ।
ਪਰ ਨਹੀਂ, ਅ, ਉਹ ਤਾਂ ਕਹਿ ਰਹੇ ਆ ਕਿ ਪਰ ਇੰਕਰੋਚਮੈਂਟ ਜਿਹੜੀ ਕਰਨੀਆਂ ਨੇ।
ਇਨਕਰੋਚਮੈਂਟ ਭਾਜੀ, ਇੱਕ ਮਿੰਟ, ਤੁਸੀਂ ਪੱਤਰਕਾਰ ਹੋ, ਮੈਨੂੰ ਦੱਸੋ, ਸੁਪਰੀਮ ਕੋਰਟ ਦਾ ਆਰਡਰ ਨਾਲ ਯੈਲੋ ਲਾਈਨ ਪੂਰੇ ਵ- ਇੰਡੀਆ 'ਚ ਚੱਲਦੀ ਹੈ ਯੈਲੋ ਲਾਈਨ ਸਰ। ਇੱਕ ਇੱਕ ਸਾਡੇ ਇੱਕ ਸ਼ਹਿਰ 'ਚ ਨਹੀਂ, ਇੱਕ ਸਟੇਟ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ rule rule and regulation law ਵਾ ਵੀ ਸੁਪਰੀਮ ਕੋਰਟ ਦਾ ਯੈਲੋ ਲਾਈਨ। ਹੁਣ ਯੈਲੋ ਲਾਈਨ ਦੇ ਵਿੱਚ ਤੁਸੀਂ ਵਿਛਾਉਂਦੇ ਹੀ ਨਹੀਂ ਕੋਈ, ਕਿ ਜਾਂ ਇਹਨਾਂ ਕੋਲ ਬਜਟ ਦੀ ਕਮੀ ਆ ਜਾਂ ਇਹਨਾਂ ਕੋਲ ਪੈਸੇ ਦੀ ਕਮੀ ਆ, ਕੀ ਚੀਜ਼ ਦੀ ਕਮੀ ਆ? ਜੇ ਇਹਨਾਂ ਕੋਲ ਪੈਸੇ ਦੀ ਕਮੀ ਆ, ਅਸੀਂ ਆਪਣੇ ਵਪਾਰ ਮੰਡਲ ਵੱਲੋਂ ਪੈਸੇ ਇਕੱਠੇ ਕਰਕੇ ਦਿੰਦੇ ਆ ਵੀ ਯੈਲੋ ਲਾਈਨ ਵਿਛਾਓ। ਯੈਲੋ ਲਾਈਨ 'ਚ ਕਿਸੇ ਨੂੰ ਆਬਜੈਕਸ਼ਨ ਨਹੀਂ ਹੋਣੀ ਚਾਹੀਦੀ ਜੀ। ਬਾਕੀ ਇਹ ਜੋ ਹੋਇਆ ਬਹੁਤ ਗਲਤ ਹੋਇਆ ਵਾ। ਗਰੀਬਾਂ ਦਾ ਇੰਨਾ ਨੁਕਸਾਨ ਹੋਇਆ, ਉਹਨੂੰ ਕੌਣ ਭਰਪਾਈ ਕਰੇਗਾ ਸਰ? ਉਹਦਾ ਜ਼ਿੰਮੇਵਾਰ ਕੌਣ ਆ? ਐਡਮਿਨਿਸਟ੍ਰੇਸ਼ਨ ਦੇ ਆਪਣੇ ਅਰਮਾਨ ਨਾਲ ਬਹਿ ਗਿਆ, ਤੋੜ ਗਿਆ ਏਸੀ ਰੂਮਾਂ ਦੇ ਵਿੱਚ।
ਕੋਈ ਦੁਕਾਨਦਾਰਾਂ ਨੂੰ ਕਿਵੇਂ ਦਾ ਸਮਰਥਨ ਮਿਲ ਰਿਹਾ?
ਹਾਂਜੀ,
ਦੁਕਾਨਦਾਰਾਂ ਵੱਲੋਂ ਕਿਵੇਂ ਦਾ ਸਮਰਥਨ ਮਿਲ ਰਿਹਾ?
ਦੁਕਾਨਦਾਰ ਸਮਰਥਨ ਦੇਣਗੇ ਸਾਨੂੰ।